ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਸਹਿਜ ਦਾ ਚੰਦਰਮਾ, ਨਿਰਲੇਪ ਜੋਗੀ, ਨਿਰੰਕਾਰ ਦੇ ਲਾਡਲੇ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ, ਜਗਤ ਨੂੰ ਵਿਰਾਗ ਤੇ ਨਾਮ ਦਾ ਰਾਹ ਦਿਖਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਬਾਲ ਅਵਸਥਾ ਵਿੱਚ ਹੀ ਮਾਇਆ ਨੂੰ ਤਿਆਗ ਕੇ ਪਰਮਾਤਮਾ ਨਾਲ ਪ੍ਰੀਤ ਜੋੜੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਪਰੇ ਰਹੇ। ਜਿੱਥੇ ਲੋਕ ਰਾਜ, ਰੰਗ ਤੇ ਰਸ ਵਿੱਚ ਫਸੇ, ਉੱਥੇ ਤੁਸੀਂ ਨਾਮ, ਤਪ ਤੇ ਤਿਆਗ ਨੂੰ ਚੁਣਿਆ। ਸਰੀਰ ਸਧਾਰਨ, ਮਨ ਅਡੋਲ, ਨੈਣਾਂ ਵਿੱਚ ਕਰੁਣਾ ਦੀ ਠੰਡਕ, ਮੁਖ ਤੇ ਸਦਾ ਨਾਮ ਦੀ ਮੁਸਕਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਦਾਸੀ ਪੰਥ ਦੇ ਪ੍ਰਕਾਸ਼ਕ, ਜੋਗ ਦੀ ਮਰਿਆਦਾ ਦੇ ਰੱਖਿਅਕ। ਤੁਸੀਂ ਸਿਖਾਇਆ, ਜੋਗ ਜੰਗਲਾਂ ਵਿੱਚ ਨਹੀਂ, ਜੋਗ ਮਨ ਦੀ ਸੁਚੇਤ ਅਵਸਥਾ ਹੈ। ਨਾ ਤੁਸੀਂ ਧਰਮ ਨਾਲ ਵੈਰ ਕੀਤਾ, ਨਾ ਹੀ ਗ੍ਰਹਿਸਤ ਨਾਲ। ਤੁਸੀਂ ਕਿਹਾ, ਨਾਮ ਜਪੋ, ਸੱਚ ਕਮਾਓ, ਪਰਮਾਤਮਾ ਨੂੰ ਹਰ ਸਾਹ ਵਿੱਚ ਯਾਦ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਦਰਬਾਰ ਅੱਜ ਵੀ ਦੁਖੀਆਂ ਲਈ ਆਸ ਹੈ। ਜੋ ਵੀ ਸੱਚੇ ਮਨ ਨਾਲ ਆਇਆ, ਖਾਲੀ ਨਾ ਗਿਆ। ਰੋਗ ਦੂਰ ਹੋਏ, ਦੁੱਖ ਟਲੇ, ਮਨ ਨੂੰ ਠੰਡਕ ਪਈ। ਜੋ ਗਰੀਬ ਸੀ, ਉਸ ਦੇ ਘਰ ਮਾਇਆ ਆਈ। ਜੋ ਟੁੱਟਿਆ ਸੀ, ਉਹ ਸੰਭਲ ਗਿਆ। ਜੋ ਭਟਕਿਆ ਸੀ, ਉਹ ਨਾਮ ਦੇ ਰਾਹ ਪੈ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿਖਾਇਆ, ਅਸਲੀ ਦੌਲਤ ਨਾਮ ਹੈ, ਅਸਲੀ ਸੁੱਖ ਸਹਿਜ ਹੈ। ਮਾਇਆ ਆਵੇ ਤਾਂ ਸੇਵਾ ਲਈ, ਨਾ ਕਿ ਅਹੰਕਾਰ ਲਈ। ਤੁਹਾਡਾ ਜੀਵਨ ਚੁੱਪ ਦੀ ਬਾਣੀ, ਤੁਹਾਡੀ ਨਿਗਾਹ ਉਪਦੇਸ਼, ਤੁਹਾਡਾ ਦਰਸ਼ਨ ਅੰਤਰ ਆਤਮਾ ਨੂੰ ਜਗਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਘਰ ਦੀ ਲਾਜ ਰੱਖੀ, ਗੁਰੂ ਨਾਨਕ ਦੇ ਨਾਮ ਨੂੰ ਜਗਤ ਦੇ ਕੋਨੇ-ਕੋਨੇ ਤੱਕ ਫੈਲਾਇਆ, ਉਦਾਸੀ ਸੰਪਰਦਾਇ ਰਾਹੀਂ ਸੱਚ ਦਾ ਦੀਵਾ ਜਗਾਇਆ। ਨਾ ਤੁਸੀਂ ਕਿਸੇ ਨੂੰ ਠੁਕਰਾਇਆ, ਨਾ ਕਿਸੇ ਨੂੰ ਘੱਟ ਸਮਝਿਆ। ਹਿੰਦੂ ਹੋਵੇ ਜਾਂ ਮੁਸਲਮਾਨ, ਅਮੀਰ ਹੋਵੇ ਜਾਂ ਗਰੀਬ, ਸਭ ਲਈ ਇੱਕੋ ਨਜ਼ਰ।
ਸਭ ਲਈ ਇੱਕੋ ਕਿਰਪਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਅਕਾਲ ਪੁਰਖ ਦੇ ਸੱਚੇ ਸੇਵਕ ਹੋ। ਤੁਹਾਡਾ ਨਾਮ ਲੈ ਕੇ ਭੈ ਦੂਰ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਅੱਜ ਵੀ ਜੋ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦੇ ਅੰਦਰ ਆਸ ਜਾਗਦੀ ਹੈ, ਉਸ ਦਾ ਹੌਸਲਾ ਵੱਧਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੇ ਅੰਧਕਾਰ ਵਿੱਚ ਰੋਸ਼ਨੀ ਬਣੋ, ਸਾਡੇ ਮਨ ਦੀ ਮੈਲ ਧੋਵੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਹਿਜ ਦੀ ਸਮਝ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਗਤ ਗੁਰੂ ਨਾਨਕ ਦੇ ਲਾਲ, ਉਦਾਸੀ ਪੰਥ ਦੇ ਪ੍ਰਾਣ, ਤੇਰਾ ਜਸ ਗਾਵਾਂ, ਤੇਰਾ ਨਾਮ ਧਿਆਵਾਂ, ਇਹੀ ਮੇਰੀ ਅਰਦਾਸ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਸਹਿਜ ਦਾ ਚੰਦਰਮਾ, ਨਿਰਲੇਪ ਜੋਗੀ, ਨਿਰੰਕਾਰ ਦੇ ਲਾਡਲੇ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ, ਜਗਤ ਨੂੰ ਵਿਰਾਗ ਤੇ ਨਾਮ ਦਾ ਰਾਹ ਦਿਖਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਬਾਲ ਅਵਸਥਾ ਵਿੱਚ ਹੀ ਮਾਇਆ ਨੂੰ ਤਿਆਗ ਕੇ ਪਰਮਾਤਮਾ ਨਾਲ ਪ੍ਰੀਤ ਜੋੜੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਪਰੇ ਰਹੇ। ਜਿੱਥੇ ਲੋਕ ਰਾਜ, ਰੰਗ ਤੇ ਰਸ ਵਿੱਚ ਫਸੇ, ਉੱਥੇ ਤੁਸੀਂ ਨਾਮ, ਤਪ ਤੇ ਤਿਆਗ ਨੂੰ ਚੁਣਿਆ। ਸਰੀਰ ਸਧਾਰਨ, ਮਨ ਅਡੋਲ, ਨੈਣਾਂ ਵਿੱਚ ਕਰੁਣਾ ਦੀ ਠੰਡਕ, ਮੁਖ ਤੇ ਸਦਾ ਨਾਮ ਦੀ ਮੁਸਕਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਦਾਸੀ ਪੰਥ ਦੇ ਪ੍ਰਕਾਸ਼ਕ, ਜੋਗ ਦੀ ਮਰਿਆਦਾ ਦੇ ਰੱਖਿਅਕ। ਤੁਸੀਂ ਸਿਖਾਇਆ, ਜੋਗ ਜੰਗਲਾਂ ਵਿੱਚ ਨਹੀਂ, ਜੋਗ ਮਨ ਦੀ ਸੁਚੇਤ ਅਵਸਥਾ ਹੈ। ਨਾ ਤੁਸੀਂ ਧਰਮ ਨਾਲ ਵੈਰ ਕੀਤਾ, ਨਾ ਹੀ ਗ੍ਰਹਿਸਤ ਨਾਲ। ਤੁਸੀਂ ਕਿਹਾ, ਨਾਮ ਜਪੋ, ਸੱਚ ਕਮਾਓ, ਪਰਮਾਤਮਾ ਨੂੰ ਹਰ ਸਾਹ ਵਿੱਚ ਯਾਦ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਦਰਬਾਰ ਅੱਜ ਵੀ ਦੁਖੀਆਂ ਲਈ ਆਸ ਹੈ। ਜੋ ਵੀ ਸੱਚੇ ਮਨ ਨਾਲ ਆਇਆ, ਖਾਲੀ ਨਾ ਗਿਆ। ਰੋਗ ਦੂਰ ਹੋਏ, ਦੁੱਖ ਟਲੇ, ਮਨ ਨੂੰ ਠੰਡਕ ਪਈ। ਜੋ ਗਰੀਬ ਸੀ, ਉਸ ਦੇ ਘਰ ਮਾਇਆ ਆਈ। ਜੋ ਟੁੱਟਿਆ ਸੀ ਉਹ ਸੰਭਲ ਗਿਆ, ਜੋ ਭਟਕਿਆ ਸੀ ਉਹ ਨਾਮ ਦੇ ਰਾਹ ਪੈ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿਖਾਇਆ ਅਸਲੀ ਦੌਲਤ ਨਾਮ ਹੈ, ਅਸਲੀ ਸੁੱਖ ਸਹਿਜ ਹੈ। ਮਾਇਆ ਆਵੇ ਤਾਂ ਸੇਵਾ ਲਈ, ਨਾ ਕਿ ਅਹੰਕਾਰ ਲਈ। ਤੁਹਾਡਾ ਜੀਵਨ, ਚੁੱਪ ਦੀ ਬਾਣੀ, ਤੁਹਾਡੀ ਨਿਗਾਹ, ਉਪਦੇਸ਼, ਤੁਹਾਡਾ ਦਰਸ਼ਨ ਅੰਤਰ ਆਤਮਾ ਨੂੰ ਜਗਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਘਰ ਦੀ ਲਾਜ ਰੱਖੀ, ਗੁਰੂ ਨਾਨਕ ਦੇ ਨਾਮ ਨੂੰ ਜਗਤ ਦੇ ਕੋਨੇ-ਕੋਨੇ ਤੱਕ ਫੈਲਾਇਆ, ਉਦਾਸੀ ਸੰਪਰਦਾਇ ਰਾਹੀਂ ਸੱਚ ਦਾ ਦੀਵਾ ਜਗਾਇਆ। ਨਾ ਤੁਸੀਂ ਕਿਸੇ ਨੂੰ ਠੁਕਰਾਇਆ, ਨਾ ਕਿਸੇ ਨੂੰ ਘੱਟ ਸਮਝਿਆ। ਹਿੰਦੂ ਹੋਵੇ ਜਾਂ ਮੁਸਲਮਾਨ, ਅਮੀਰ ਹੋਵੇ ਜਾਂ ਗਰੀਬ, ਸਭ ਲਈ ਇੱਕੋ ਨਜ਼ਰ, ਸਭ ਲਈ ਇੱਕੋ ਕਿਰਪਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਅਕਾਲ ਪੁਰਖ ਦੇ ਸੱਚੇ ਸੇਵਕ ਹੋ। ਤੁਹਾਡਾ ਨਾਮ ਲੈ ਕੇ ਭੈ ਦੂਰ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਅੱਜ ਵੀ ਜੋ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦੇ ਅੰਦਰ ਆਸ ਜਾਗਦੀ ਹੈ, ਉਸ ਦਾ ਹੌਸਲਾ ਵੱਧਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੇ ਅੰਧਕਾਰ ਵਿੱਚ ਰੋਸ਼ਨੀ ਬਣੋ, ਸਾਡੇ ਮਨ ਦੀ ਮੈਲ ਧੋਵੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਹਿਜ ਦੀ ਸਮਝ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਗਤ ਗੁਰੂ ਨਾਨਕ ਦੇ ਲਾਲ, ਉਦਾਸੀ ਪੰਥ ਦੇ ਪ੍ਰਾਣ, ਤੇਰਾ ਜਸ ਗਾਵਾਂ, ਤੇਰਾ ਨਾਮ ਧਿਆਵਾਂ, ਇਹੀ ਮੇਰੀ ਅਰਦਾਸ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਸਹਿਜ ਦਾ ਚੰਦਰਮਾ, ਨਿਰਲੇਪ ਜੋਗੀ, ਨਿਰੰਕਾਰ ਦੇ ਲਾਡਲੇ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ, ਜਗਤ ਨੂੰ ਵਿਰਾਗ ਤੇ ਨਾਮ ਦਾ ਰਾਹ ਦਿਖਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਬਾਲ ਅਵਸਥਾ ਵਿੱਚ ਹੀ ਮਾਇਆ ਨੂੰ ਤਿਆਗ ਕੇ ਪਰਮਾਤਮਾ ਨਾਲ ਪ੍ਰੀਤ ਜੋੜੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਪਰੇ ਰਹੇ। ਜਿੱਥੇ ਲੋਕ ਰਾਜ, ਰੰਗ ਤੇ ਰਸ ਵਿੱਚ ਫਸੇ, ਉੱਥੇ ਤੁਸੀਂ ਨਾਮ, ਤਪ ਤੇ ਤਿਆਗ ਨੂੰ ਚੁਣਿਆ। ਸਰੀਰ ਸਧਾਰਨ, ਮਨ ਅਡੋਲ, ਨੈਣਾਂ ਵਿੱਚ ਕਰੁਣਾ ਦੀ ਠੰਡਕ, ਮੁਖ ਤੇ ਸਦਾ ਨਾਮ ਦੀ ਮੁਸਕਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਦਾਸੀ ਪੰਥ ਦੇ ਪ੍ਰਕਾਸ਼ਕ, ਜੋਗ ਦੀ ਮਰਿਆਦਾ ਦੇ ਰੱਖਿਅਕ। ਤੁਸੀਂ ਸਿਖਾਇਆ, ਜੋਗ ਜੰਗਲਾਂ ਵਿੱਚ ਨਹੀਂ, ਜੋਗ ਮਨ ਦੀ ਸੁਚੇਤ ਅਵਸਥਾ ਹੈ। ਨਾ ਤੁਸੀਂ ਧਰਮ ਨਾਲ ਵੈਰ ਕੀਤਾ, ਨਾ ਹੀ ਗ੍ਰਹਿਸਤ ਨਾਲ। ਤੁਸੀਂ ਕਿਹਾ, ਨਾਮ ਜਪੋ, ਸੱਚ ਕਮਾਓ, ਪਰਮਾਤਮਾ ਨੂੰ ਹਰ ਸਾਹ ਵਿੱਚ ਯਾਦ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਦਰਬਾਰ ਅੱਜ ਵੀ ਦੁਖੀਆਂ ਲਈ ਆਸ ਹੈ। ਜੋ ਵੀ ਸੱਚੇ ਮਨ ਨਾਲ ਆਇਆ, ਖਾਲੀ ਨਾ ਗਿਆ। ਰੋਗ ਦੂਰ ਹੋਏ, ਦੁੱਖ ਟਲੇ, ਮਨ ਨੂੰ ਠੰਡਕ ਪਈ। ਜੋ ਗਰੀਬ ਸੀ, ਉਸ ਦੇ ਘਰ ਮਾਇਆ ਆਈ। ਜੋ ਟੁੱਟਿਆ ਸੀ, ਉਹ ਸੰਭਲ ਗਿਆ। ਜੋ ਭਟਕਿਆ ਸੀ, ਉਹ ਨਾਮ ਦੇ ਰਾਹ ਪੈ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿਖਾਇਆ, ਅਸਲੀ ਦੌਲਤ ਨਾਮ ਹੈ, ਅਸਲੀ ਸੁੱਖ ਸਹਿਜ ਹੈ। ਮਾਇਆ ਆਵੇ ਤਾਂ ਸੇਵਾ ਲਈ, ਨਾ ਕਿ ਅਹੰਕਾਰ ਲਈ। ਤੁਹਾਡਾ ਜੀਵਨ, ਚੁੱਪ ਦੀ ਬਾਣੀ, ਤੁਹਾਡੀ ਨਿਗਾਹ, ਉਪਦੇਸ਼, ਤੁਹਾਡਾ ਦਰਸ਼ਨ ਅੰਤਰ ਆਤਮਾ ਨੂੰ ਜਗਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਘਰ ਦੀ ਲਾਜ ਰੱਖੀ, ਗੁਰੂ ਨਾਨਕ ਦੇ ਨਾਮ ਨੂੰ ਜਗਤ ਦੇ ਕੋਨੇ-ਕੋਨੇ ਤੱਕ ਫੈਲਾਇਆ, ਉਦਾਸੀ ਸੰਪਰਦਾਇ ਰਾਹੀਂ ਸੱਚ ਦਾ ਦੀਵਾ ਜਗਾਇਆ। ਨਾ ਤੁਸੀਂ ਕਿਸੇ ਨੂੰ ਠੁਕਰਾਇਆ, ਨਾ ਕਿਸੇ ਨੂੰ ਘੱਟ ਸਮਝਿਆ। ਹਿੰਦੂ ਹੋਵੇ ਜਾਂ ਮੁਸਲਮਾਨ, ਅਮੀਰ ਹੋਵੇ ਜਾਂ ਗਰੀਬ, ਸਭ ਲਈ ਇੱਕੋ ਨਜ਼ਰ, ਸਭ ਲਈ ਇੱਕੋ ਕਿਰਪਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਅਕਾਲ ਪੁਰਖ ਦੇ ਸੱਚੇ ਸੇਵਕ ਹੋ। ਤੁਹਾਡਾ ਨਾਮ ਲੈ ਕੇ ਭੈ ਦੂਰ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਅੱਜ ਵੀ ਜੋ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦੇ ਅੰਦਰ ਆਸ ਜਾਗਦੀ ਹੈ, ਉਸ ਦਾ ਹੌਸਲਾ ਵੱਧਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੇ ਅੰਧਕਾਰ ਵਿੱਚ ਰੋਸ਼ਨੀ ਬਣੋ, ਸਾਡੇ ਮਨ ਦੀ ਮੈਲ ਧੋਵੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਹਿਜ ਦੀ ਸਮਝ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਗਤ ਗੁਰੂ ਨਾਨਕ ਦੇ ਲਾਲ, ਉਦਾਸੀ ਪੰਥ ਦੇ ਪ੍ਰਾਣ, ਤੇਰਾ ਜਸ ਗਾਵਾਂ, ਤੇਰਾ ਨਾਮ ਧਿਆਵਾਂ, ਇਹੀ ਮੇਰੀ ਅਰਦਾਸ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਸਹਿਜ ਦਾ ਚੰਦਰਮਾ, ਨਿਰਲੇਪ ਜੋਗੀ, ਨਿਰੰਕਾਰ ਦੇ ਲਾਡਲੇ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ, ਜਗਤ ਨੂੰ ਵਿਰਾਗ ਤੇ ਨਾਮ ਦਾ ਰਾਹ ਦਿਖਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਬਾਲ ਅਵਸਥਾ ਵਿੱਚ ਹੀ ਮਾਇਆ ਨੂੰ ਤਿਆਗ ਕੇ ਪਰਮਾਤਮਾ ਨਾਲ ਪ੍ਰੀਤ ਜੋੜੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਪਰੇ ਰਹੇ। ਜਿੱਥੇ ਲੋਕ ਰਾਜ, ਰੰਗ ਤੇ ਰਸ ਵਿੱਚ ਫਸੇ, ਉੱਥੇ ਤੁਸੀਂ ਨਾਮ, ਤਪ ਤੇ ਤਿਆਗ ਨੂੰ ਚੁਣਿਆ। ਸਰੀਰ ਸਧਾਰਨ, ਮਨ ਅਡੋਲ, ਨੈਣਾਂ ਵਿੱਚ ਕਰੁਣਾ ਦੀ ਠੰਡਕ, ਮੁਖ ਤੇ ਸਦਾ ਨਾਮ ਦੀ ਮੁਸਕਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਦਾਸੀ ਪੰਥ ਦੇ ਪ੍ਰਕਾਸ਼ਕ, ਜੋਗ ਦੀ ਮਰਿਆਦਾ ਦੇ ਰੱਖਿਅਕ। ਤੁਸੀਂ ਸਿਖਾਇਆ, ਜੋਗ ਜੰਗਲਾਂ ਵਿੱਚ ਨਹੀਂ, ਜੋਗ ਮਨ ਦੀ ਸੁਚੇਤ ਅਵਸਥਾ ਹੈ। ਨਾ ਤੁਸੀਂ ਧਰਮ ਨਾਲ ਵੈਰ ਕੀਤਾ, ਨਾ ਹੀ ਗ੍ਰਹਿਸਤ ਨਾਲ। ਤੁਸੀਂ ਕਿਹਾ, ਨਾਮ ਜਪੋ, ਸੱਚ ਕਮਾਓ, ਪਰਮਾਤਮਾ ਨੂੰ ਹਰ ਸਾਹ ਵਿੱਚ ਯਾਦ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਦਰਬਾਰ ਅੱਜ ਵੀ ਦੁਖੀਆਂ ਲਈ ਆਸ ਹੈ। ਜੋ ਵੀ ਸੱਚੇ ਮਨ ਨਾਲ ਆਇਆ, ਖਾਲੀ ਨਾ ਗਿਆ। ਰੋਗ ਦੂਰ ਹੋਏ, ਦੁੱਖ ਟਲੇ, ਮਨ ਨੂੰ ਠੰਡਕ ਪਈ। ਜੋ ਗਰੀਬ ਸੀ, ਉਸ ਦੇ ਘਰ ਮਾਇਆ ਆਈ। ਜੋ ਟੁੱਟਿਆ ਸੀ, ਉਹ ਸੰਭਲ ਗਿਆ। ਜੋ ਭਟਕਿਆ ਸੀ, ਉਹ ਨਾਮ ਦੇ ਰਾਹ ਪੈ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿਖਾਇਆ, ਅਸਲੀ ਦੌਲਤ ਨਾਮ ਹੈ, ਅਸਲੀ ਸੁੱਖ ਸਹਿਜ ਹੈ। ਮਾਇਆ ਆਵੇ ਤਾਂ ਸੇਵਾ ਲਈ, ਨਾ ਕਿ ਅਹੰਕਾਰ ਲਈ। ਤੁਹਾਡਾ ਜੀਵਨ, ਚੁੱਪ ਦੀ ਬਾਣੀ, ਤੁਹਾਡੀ ਨਿਗਾਹ, ਉਪਦੇਸ਼, ਤੁਹਾਡਾ ਦਰਸ਼ਨ ਅੰਤਰ ਆਤਮਾ ਨੂੰ ਜਗਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਘਰ ਦੀ ਲਾਜ ਰੱਖੀ, ਗੁਰੂ ਨਾਨਕ ਦੇ ਨਾਮ ਨੂੰ ਜਗਤ ਦੇ ਕੋਨੇ-ਕੋਨੇ ਤੱਕ ਫੈਲਾਇਆ, ਉਦਾਸੀ ਸੰਪਰਦਾਇ ਰਾਹੀਂ ਸੱਚ ਦਾ ਦੀਵਾ ਜਗਾਇਆ। ਨਾ ਤੁਸੀਂ ਕਿਸੇ ਨੂੰ ਠੁਕਰਾਇਆ, ਨਾ ਕਿਸੇ ਨੂੰ ਘੱਟ ਸਮਝਿਆ, ਹਿੰਦੂ ਹੋਵੇ ਜਾਂ ਮੁਸਲਮਾਨ।
ਅਮੀਰ ਹੋਵੇ ਜਾਂ ਗਰੀਬ, ਸਭ ਲਈ ਇੱਕੋ ਨਜ਼ਰ, ਸਭ ਲਈ ਇੱਕੋ ਕਿਰਪਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਅਕਾਲ ਪੁਰਖ ਦੇ ਸੱਚੇ ਸੇਵਕ ਹੋ। ਤੁਹਾਡਾ ਨਾਮ ਲੈ ਕੇ ਭੈ ਦੂਰ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਅੱਜ ਵੀ ਜੋ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦੇ ਅੰਦਰ ਆਸ ਜਾਗਦੀ ਹੈ, ਉਸ ਦਾ ਹੌਸਲਾ ਵੱਧਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੇ ਅੰਧਕਾਰ ਵਿੱਚ ਰੋਸ਼ਨੀ ਬਣੋ, ਸਾਡੇ ਮਨ ਦੀ ਮੈਲ ਧੋਵੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਹਿਜ ਦੀ ਸਮਝ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਗਤ ਗੁਰੂ ਨਾਨਕ ਦੇ ਲਾਲ, ਉਦਾਸੀ ਪੰਥ ਦੇ ਪ੍ਰਾਣ, ਤੇਰਾ ਜਸ ਗਾਵਾਂ, ਤੇਰਾ ਨਾਮ ਧਿਆਵਾਂ, ਇਹੀ ਮੇਰੀ ਅਰਦਾਸ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।